ਇੱਕ ਪਾਸੇ ਤਾਂ ਜਿੱਥੇ ਪੂਰੇ ਦੇਸ਼ ਭਰ ਵਿੱਚ ਛੱਬੀ ਜਨਵਰੀ ਗਣਤੰਤਰ ਦਿਵਸ ਬੜੀ ਹੀ ਧੂਮਧਾਮ ਨਾਲ ਮਨਾਇਆ ਗਿਆ, ਉੱਥੇ ਹੀ ਫਿਲੌਰ ਦੀ ਅਗਰ ਗੱਲ ਕਰੀਏ ਤਾਂ ਫਿਲੌਰ ਵਿਖੇ ਸ੍ਰੀ ਗੁਰੂ ਰਵਿਦਾਸ ਪ੍ਰਬੰਧਕ ਕਮੇਟੀ ਵੱਲੋਂ ਵੀ ਇਹ ਦਿਹਾੜਾ ਬਾਬਾ ਸਾਹਿਬ ਜੀ ਦੇ ਬੁੱਤ ਤੇ ਫੁੱਲ ਮਾਲਾਵਾਂ ਭੇਂਟ ਕਰਕੇ ਮਨਾਇਆ ਗਿਆ। ਇਸ ਦੌਰਾਨ ਵੱਖ-ਵੱਖ ਬੁਲਾਰਿਆਂ ਨੇ ਸਮੂਹ ਦੇਸ਼ ਵਾਸੀਆਂ ਨੂੰ ਛੱਬੀ ਜਨਵਰੀ ਦੇ ਦਿਹਾੜੇ ਦੀਆਂ ਵਧਾਈਆਂ ਦਿੰਦਿਆਂ ਬਾਬਾ ਸਾਹਿਬ ਵੱਲੋਂ ਲਿਖੇ ਸੰਵਿਧਾਨ ਦੀ ਰੱਖਿਆ ਲਈ ਇੱਕ ਪਲੇਟਫਾਰਮ ਤੇ ਇਕੱਠੇ ਹੋਣ ਦੀ ਅਪੀਲ ਕੀਤੀ। ਇਸ ਦੌਰਾਨ ਪ੍ਰਧਾਨ ਰਾਜਕੁਮਾਰ ਸੰਧੂ, ਤਾਰਾ ਚੰਦ ਜੱਖੂ, ਮਨੋਜ ਕੁਮਾਰ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਆਗੂ ਹਾਜ਼ਰ ਸਨ। ਫਿਲੌਰ ਤੋਂ ਕੈਮਰਾਮੈਨ ਵਿਜੇ ਮਾਨ ਨਾਲ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।
ਹਾਂਜੀ,
ਲਓ ਜੀ।
ਹਾਂ, ਫਿਲੌਰ ਪਹੁੰਚੋਗੇ?
ਸਾਰੀ ਸੰਗਤ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਛੱਬੀ ਜਨਵਰੀ ਤੇ ਅੱਜ ਗਣਤੰਤਰ ਦਿਵਸ ਤੇ ਸਾਰੀਆਂ ਸੰਗਤਾਂ ਨੂੰ ਸ੍ਰੀ ਗੁਰਦਾਸ ਭਵਨ ਪ੍ਰਬੰਧਕ ਕਮੇਟੀ ਵੱਲੋਂ ਲੱਖ ਲੱਖ ਵਧਾਈ ਹੈ। ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਜੋ ਡਾਕਟਰ ਬਾਬਾ ਸਾਹਿਬ ਅੰਬੇਡਕਰ ਜੀ ਨੇ ਜੋ ਸੰਵਿਧਾਨ ਲਿਖਿਆ ਸੀ, ਉਹ ਅੱਜ ਇਹ ਦਿਨ ਲਾਗੂ ਹੋਇਆ ਸੀਗਾ ਤੇ ਸਾਰੇ ਹੀ ਇੰਡੀਆ ਵਿੱਚ ਜੋ ਵੀ ਕਾਨੂੰਨ ਆ, ਸਾਰਾ ਅੱਜ ਦੇ ਦਿਨ ਹੀ ਬਣੇ ਸਨ। ਅਸੀਂ ਡਾਕਟਰ ਸਾਹਿਬ ਦੇ ਬਹੁਤ ਧੰਨਵਾਦੀ ਹਾਂ ਤੇ ਵਿਸ਼ੇਸ਼ ਤੌਰ ਤੇ ਉਹਨਾਂ ਦਾ ਜਿਹੜਾ ਸਾਡੀ ਕੌਮ ਨੂੰ, ਜਿਹੜਾ ਐਸਸੀ ਕੌਮ ਨੂੰ ਉਹਨਾਂ ਨੇ ਇਹ 'ਚ ਪ੍ਰਤੀਨਿਧੀ ਦਿੱਤੀ ਆ, ਸਥਾਨ ਦਿੱਤਾ ਆ, ਉਹਦੇ ਵਾਸਤੇ ਵੀ ਬਹੁਤ ਧੰਨਵਾਦੀ ਹਾਂ। ਪਰ ਇੱਥੇ ਸਪੈਸ਼ਲ ਗੱਲ ਇੱਕ ਇਹ ਕਰਨਾ ਚਾਹੁੰਦੇ ਹਾਂ ਕਿ ਜਿਹੜੀ ਮੌਜੂਦਾ ਸਰਕਾਰ ਹੈ, ਉਹ ਕਾਫੀ ਉਲਟ ਪੁਲਟ ਬੋਲਦੇ ਆ। ਅਸੀਂ ਉਹਦੀ ਨਿੰਦਾ ਕਰਦੇ ਹਾਂ ਔਰ ਮੰਗ ਕਰਦੇ ਹਾਂ ਸਰਕਾਰ ਤੋਂ ਕਿ ਜਿਹੜੇ ਡਾਕਟਰ ਸਾਹਿਬ ਬਾਰੇ ਉਹਨੇ ਸ਼ਬਦ ਕਹੇ ਸੀਗੇ, ਉਹਦੀ ਮਾਫੀ ਮੰਗਣ। ਦੂਜਾ, ਅੱਜ ਦੇਖਿਆ ਹੁਣ ਅਸੀਂ ਖੜੇ ਇੱਥੇ, ਟਿੱਪਰ ਵਗੈਰਾ ਬਹੁਤ ਆ ਰਹੇ ਆ। ਜੇ ਟਿੱਪਰ ਇੱਦਾਂ ਚੱਲਦੇ ਰਹੇ ਤਾਂ ਡਾਕਟਰ ਸਾਹਿਬ ਜਿਹੜੀ ਪ੍ਰਤਿਮਾ ਆ, ਜਿਹੜਾ ਸਟੈਚੂ ਆ, ਇਹਦਾ ਨੁਕਸਾਨ ਹੋ ਸਕਦਾ। ਅਸੀਂ ਪ੍ਰਸ਼ਾਸਨ ਤੇ ਸਿਵਲ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਜਿਹੜੇ ਟਿੱਪਰਾਂ ਦਾ ਆਉਣਾ ਜਾਣਾ ਬੰਦ ਕਰੇ ਤਾਂ ਕਿ ਜਿਹੜੀ ਇਹ ਮੂਰਤੀ ਸਾਡੇ ਬਾਬਾ ਸਾਹਿਬ ਦੀ, ਉਹ ਸੁਰੱਖਿਅਤ ਰਹੇ। ਇੱਕ ਵਾਰੀ ਫੇਰ ਸਾਰੀ ਸੰਗਤ ਨੂੰ ਜੈ ਭੀਮ, ਜੈ ਭਾਰਤ।